ਪਰਾਲੀ ਸਾੜਨ ਵਾਲੇ ਕਿਸਾਨ ਹੋ ਜਾਣ ਸਾਵਧਾਨ, ਕਿਉਂਕਿ ਹੁਣ ਪੁਲਿਸ ਹੋ ਚੁੱਕੀ ਹੈ ਸਖਤ, ਸਖਤ ਲਿਆ ਜਾ ਰਿਹਾ ਐਕਸ਼ਨ। ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ ਪੰਜਾਬ ਦੇ ਵਿੱਚੋਂ ਪਹਿਲੀ ਗ੍ਰਿਫਤਾਰੀ ਹੋ ਚੁੱਕੀ ਹੈ ਇੱਕ ਕਿਸਾਨ, ਜਿਸ ਨੇ ਕਿ ਆਪਣੀ ਫਸਲ ਵੱਢ ਕੇ ਪਰਾਲੀ ਨੂੰ ਅੱਗ ਲਗਾਈ ਸੀ। ਤਾਂ ਪਰਾਲੀ ਨੂੰ ਅੱਗ ਲਗਾਉਣ ਦੇ ਮਾਮਲੇ ਦੇ ਵਿੱਚ ਇਸ ਕਿਸਾਨ ਦੇ ਉੱਤੇ ਸਖਤ ਐਕਸ਼ਨ ਲੈਂਦਿਆਂ ਇਸ ਨੂੰ ਗ੍ਰਿਫਤਾਰ ਵੀ ਕਰ ਲਿਆ ਗਿਆ ਤੇ ਇਸ ਦੇ ਉੱਤੇ 5000 ਰੁਪਏ ਜੁਰਮਾਨਾ ਵੀ ਲਗਾ ਦਿੱਤਾ ਗਿਆ। ਜਲੰਧਰ ਦਿਹਾਤੀ ਪੁਲਿਸ ਦੇ ਵੱਲੋਂ ਪਿੰਡ ਲੋਹੀਆ ਕੰਗ ਦੇ ਇੱਕ ਕਿਸਾਨ ਰਾਜਕੁਮਾਰ ਨੂੰ ਗ੍ਰਿਫਤਾਰ ਕਰ ਲਿਆ ਗਿਆ। ਇਹ ਪਹਿਲੀ ਗ੍ਰਿਫਤਾਰੀ ਹੋਈ ਆ ਹੁਣ ਤੱਕ। ਜੇਕਰ ਦੇਖੀ ਜਾਵੇ ਸੂਬੇ ਦੇ ਵਿੱਚ ਪਹਿਲਾਂ ਕਿਸਾਨਾਂ ਨੂੰ ਜੁਰਮਾਨੇ ਲਗਾਏ ਜਾਂਦੇ ਸੀ, ਰੈੱਡ ਐਂਟਰੀਆਂ ਪਾ ਦਿੱਤੀਆਂ ਸੀ ਕਿ ਕੋਈ ਅਸਲਾ ਧਾਰਕ ਹੈ ਉਹਨਾਂ ਦਾ ਅਸਲਾ ਰੀਨਿਊ ਨਹੀਂ ਕੀਤਾ ਜਾਵੇਗਾ, ਜੇਕਰ ਕੋਈ ਅਸਲਾ ਬਣਾਉਣ ਆਉਂਦਾ ਉਹਨਾਂ ਦਾ ਬਣਾਇਆ ਨਹੀਂ ਜਾਵੇਗਾ। ਇਸ ਤਰੀਕੇ ਦੇ ਮਾਮਲੇ ਸਾਹਮਣੇ ਆਉਂਦੇ ਸੀ, ਪਰਚੇ ਦਰਜ ਹੋ ਜਾਂਦੇ ਸੀ, ਪਰ ਹੁਣ ਗ੍ਰਿਫਤਾਰੀਆਂ ਸ਼ੁਰੂ ਹੋ ਚੁੱਕੀਆਂ। ਤਾਂ ਹੁਣ ਸਾਵਧਾਨ ਹੋ ਜਾਓ ਜੇਕਰ ਤੁਸੀਂ ਵੀ ਪਰਾਲੀ ਨੂੰ ਅੱਗ ਲਗਾਉਂਦੇ ਹੋ, ਕਿਉਂਕਿ ਲਗਾਤਾਰ ਪ੍ਰਦੂਸ਼ਣ ਕੰਟਰੋਲ ਬੋਰਡ ਇਹ ਗੱਲ ਕਹਿ ਰਿਹਾ ਕਿ ਪਰਾਲੀ ਨਾ ਸਾੜੀ ਜਾਵੇ। ਪੰਜਾਬ ਦੀ ਸਰਕਾਰ, ਕਲਾਕਾਰ, ਭਾਵੇਂ ਕੋਈ ਸਮਾਜ ਸੇਵੀ ਆ, ਉਹ ਹਰ ਕੋਈ ਵੱਖੋ ਵੱਖਰੇ ਤਰੀਕੇ ਦੇ ਨਾਲ ਆਪੋ ਆਪਣੇ ਤਰੀਕੇ ਦੇ ਨਾਲ ਲੋਕਾਂ ਨੂੰ ਇਹ ਗੱਲ ਸਮਝਾਉਂਦੇ ਨੇ, ਕਿਸਾਨਾਂ ਨੂੰ ਇਹ ਗੱਲ ਸਮਝਾਉਂਦੇ ਨੇ ਕਿ ਤੁਸੀਂ ਪਰਾਲੀ ਨਾ ਸਾੜੋ। ਪਰ ਦੂਜੇ ਪਾਸੇ ਜੇਕਰ ਕਿਸਾਨਾਂ ਦਾ ਤਰਕ ਦੇਖਿਆ ਜਾਵੇ, ਕਿਸਾਨ ਕਹਿੰਦੇ ਨੇ ਕਿ ਸਾਡੇ ਕੋਲ ਕੋਈ ਚਾਰਾ ਨਹੀਂ ਹੈ। ਜਿਹੜੇ ਵੱਡੇ ਕਿਸਾਨ ਨੇ ਉਹ ਤਾਂ ਅਜਿਹੀਆਂ ਮਸ਼ੀਨਾਂ ਵੀ ਲੈ ਲੈਣਗੇ ਜਿਨ੍ਹਾਂ ਦੇ ਨਾਲ ਪਰਾਲੀ ਨਾ ਸਾੜ ਕੇ ਪਰਾਲੀ ਨੂੰ ਵਿੱਚੇ ਹੀ ਖਤਮ ਕਰ ਦਿੱਤਾ ਜਾਵੇ, ਉਹ ਦਵਾਈਆਂ ਵੀ ਪਾ ਦੇਣਗੇ। ਪਰ ਜਿਹੜੇ ਛੋਟੇ ਕਿਸਾਨ ਨੇ ਉਹ ਇੰਨੇ ਕਾਬਿਲ ਨਹੀਂ ਕਿ ਇੰਨੀਆਂ ਇੰਨੀਆਂ ਮਹਿੰਗੀਆਂ ਮਸ਼ੀਨਾਂ ਖਰੀਦ ਲੈਣਗੇ, ਉਹਨਾਂ ਦੇ ਕੋਲ ਕੋਈ ਚਾਰਾ ਨਹੀਂ ਬਚਦਾ। ਪਰ ਜਿਹੜਾ ਆ ਦੂਜੇ ਪਾਸੇ ਗੱਲ ਕੀਤੀ ਜਾਵੇ ਖੇਤੀਬਾੜੀ ਵਿਭਾਗ ਦੀ, ਉਹ ਗੱਲ ਇਹ ਕਹਿੰਦਾ ਆ ਕਿ ਜੇਕਰ ਤੁਸੀਂ ਪਰਾਲੀ ਨੂੰ ਅੱਗ ਲਾਉਂਦੇ ਹੋ ਤਾਂ ਜਿਹੜੇ ਫਸਲ ਜ਼ਮੀਨ ਦੇ ਵਿੱਚ ਤੁਹਾਡੇ ਪੌਸ਼ਟਿਕ ਤੱਤ ਹੁੰਦੇ ਨੇ ਜੋ ਫਸਲ ਨੂੰ ਤੁਹਾਡੀ ਨੂੰ ਮਿਲਣੇ ਚਾਹੀਦੇ ਨੇ, ਉਹ ਪੌਸ਼ਟਿਕ ਤੱਤ ਵੀ ਜਿਹੜੇ ਆ ਖਤਮ ਹੋ ਜਾਂਦੇ ਨੇ। ਤਾਂ ਇਸ ਕਰਕੇ ਪਰਾਲੀ ਨੂੰ ਅੱਗ ਨਾ ਲਗਾਓ। ਦੂਜਾ ਨੁਕਸਾਨ ਸਭ ਤੋਂ ਵੱਡਾ ਜਿਹੜਾ ਹੁੰਦਾ, ਪਰਾਲੀ ਨੂੰ ਜਦੋਂ ਤੁਸੀਂ ਅੱਗ ਲਗਾਉਂਦੇ ਹੋ ਤਾਂ ਸੜਕਾਂ ਦੇ ਉੱਤੇ ਜੋ ਲੋਕ ਜਾਂਦੇ ਨੇ ਤਾਂ ਉਹਨਾਂ ਦੀ ਅੱਖਾਂ ਦੇ ਵਿੱਚ ਜਦੋਂ ਧੂੰਆਂ ਪੈਂਦਾ ਤਾਂ ਉਹ ਵੱਡੇ ਹਾਦਸੇ ਦੇ ਕਾਰਨ ਬਣਦੇ ਨੇ। ਪਿਛਲੇ ਸਾਲ ਵੀ ਤੁਸੀਂ ਦੇਖਿਆ ਹੋਵੇਗਾ ਕਿ ਕਿਸ ਤਰੀਕੇ ਦੇ ਨਾਲ ਪੰਜਾਬ ਦੇ ਵਿੱਚੋਂ ਪਰਾਲੀ ਸਾੜਨ ਦੇ ਵੱਖੋ ਵੱਖਰੇ ਮਾਮਲੇ ਸਾਹਮਣੇ ਆਏ ਸੀ। ਤਾਂ ਪਰਾਲੀ ਨੂੰ ਜਦੋਂ ਅੱਗ ਲਗਾਈ ਗਈ ਸੀ ਇੱਕ ਥਾਂ ਦੇ ਉੱਤੇ, ਤਾਂ ਉੱਥੇ ਸਕੂਲ ਬੱਸ ਜਾ ਰਹੀ ਸੀ, ਤਾਂ ਡਰਾਈਵਰ ਨੂੰ ਕੁਝ ਨਹੀਂ ਨਜ਼ਰ ਆਇਆ, ਤਾਂ ਡਰਾਈਵਰ ਦੇ ਜੋ ਬੱਸ ਸੀ ਚਲਾ ਰਿਹਾ ਡਰਾਈਵਰ, ਤਾਂ ਉਹ ਆਊਟ ਆਫ ਕੰਟਰੋਲ ਹੋ ਜਾਂਦੀ ਆ, ਉਹ ਖੇਤਾਂ ਦੇ ਵਿੱਚ ਜਾ ਡਿੱਗਦੀ ਆ, ਜਿਹਦੇ ਵਿੱਚ ਸਕੂਲੀ ਵਿਦਿਆਰਥੀ ਸੀ, ਕਾਫੀ ਬੱਚਿਆਂ ਨੂੰ ਸੱਟਾਂ ਵੀ ਲੱਗੀਆਂ ਸੀ। ਤਾਂ ਅਜਿਹੇ ਹਾਦਸੇ ਵਾਪਰ ਜਾਂਦੇ ਨੇ, ਜਿਸ ਦੇ ਕਰਕੇ ਹੁਣ ਲਗਾਤਾਰ ਪੁਲਿਸ ਐਕਸ਼ਨ ਮੋਡ ਦੇ ਵਿੱਚ ਆ, ਖੇਤੀਬਾੜੀ ਵਿਭਾਗ ਲਗਾਤਾਰ ਐਕਸ਼ਨ ਮੋਡ ਦੇ ਵਿੱਚ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਸੁਪਰੀਮ ਕੋਰਟ ਦੇ ਵੱਲੋਂ ਵੀ ਸਖਤ ਆਦੇਸ਼ ਦੇ ਦਿੱਤੇ ਗਏ ਸੀ, ਸੁਪਰੀਮ ਕੋਰਟ ਦੇ ਵੱਲੋਂ ਤਲਖ ਟਿੱਪਣੀਆਂ ਕੀਤੀਆਂ ਸੀ, ਉਹਨਾਂ ਦੇ ਵੱਲੋਂ ਕਿਹਾ ਗਿਆ ਸੀ ਕਿ ਜੇਕਰ ਪਰਾਲੀ ਸਾੜਦਾ ਕੋਈ ਤਾਂ ਉਹਨਾਂ ਨੂੰ ਫੜ ਕੇ ਤਾਂ ਫਿਰ ਜੇਲ੍ਹਾਂ ਦੇ ਵਿੱਚ ਹੀ ਡੱਕ ਦੇਣਾ ਚਾਹੀਦਾ। ਤਾਂ ਅਜਿਹੇ ਕਹਿੰਦੇ ਦੋਸ਼ੀਆਂ ਨੂੰ ਜੇਲ੍ਹਾਂ ਦੇ ਵਿੱਚ ਹੀ ਧਕੇਲ ਦੇਣਾ ਚਾਹੀਦਾ। ਸੁਪਰੀਮ ਕੋਰਟ ਕਾਫੀ ਸਖਤ ਹੁੰਦਾ ਹੋਇਆ ਨਜ਼ਰ ਆਇਆ, ਕਿਉਂਕਿ ਇੱਕ ਪਾਸੇ ਤਾਂ ਪੰਜਾਬ ਦੇ ਕਿਸਾਨ, ਪਰ ਦੂਜੇ ਪਾਸੇ ਪੰਜਾਬ ਦੇ ਕਿਸਾਨ ਇਹ ਗੱਲ ਕਹਿੰਦੇ ਨੇ ਕਿ ਦਿੱਲੀ ਨੂੰ ਜੇ ਧੂੰਆਂ ਜਾਂਦਾ ਆ ਤਾਂ ਕੀ ਇਕੱਲਾ ਪੰਜਾਬ ਦਾ ਜਾਂਦਾ, ਵਿਚਾਲੇ ਹਰਿਆਣਾ ਵੀ ਆਉਂਦਾ, ਕਿ ਹਰਿਆਣਾ ਨੂੰ ਪਾਰ ਕਰਕੇ ਸਿਰਫ ਪੰਜਾਬ ਦਾ ਧੂੰਆਂ ਜਾਂਦਾ? ਤਾਂ ਕਹਿੰਦੇ ਕਿਸਾਨਾਂ ਨੂੰ ਪਰਾਲੀ ਦੀ ਅੱਗ ਲਗਾਈ ਤਾਂ ਦਿਖ ਜਾਂਦੀ ਆ, ਪਰ ਕਿਸਾਨਾਂ ਦੀਆਂ ਜਿਹੜੀਆਂ ਮੁਸ਼ਕਿਲਾਂ ਹੋਰ ਨੇ ਉਹ ਨਹੀਂ ਦਿਖਦੀਆਂ ਸਰਕਾਰਾਂ ਨੂੰ। ਜਿਹੜੇ ਕਿਸਾਨ ਹੁਣ ਫਸਲਾਂ ਦੇ ਮੁਆਵਜ਼ੇ ਮੰਗ ਰਹੇ ਨੇ, ਫਸਲਾਂ ਬਰਬਾਦ ਹੋ ਗਈਆਂ, ਉਹ ਨਹੀਂ ਦਿਖਦਾ ਸਰਕਾਰਾਂ ਨੂੰ। 2023 ਦੇ ਵਿੱਚ ਫਸਲਾਂ ਬਰਬਾਦ ਹੋਈਆਂ ਸੀ ਹੜ੍ਹਾਂ ਦੇ ਕਰਕੇ, ਉਹ ਨਹੀਂ ਸਰਕਾਰਾਂ ਨੂੰ ਦਿਖਦਾ, ਉਹ ਨਹੀਂ ਸੁਪਰੀਮ ਕੋਰਟਾਂ ਨੂੰ ਦਿਖਦਾ। ਤਾਂ ਕਹਿੰਦੇ ਹੁਣ ਜਿਹੜੇ ਗ੍ਰਿਫਤਾਰੀ ਹੋਈ ਆ, ਖੈਰ ਇਸ ਤੋਂ ਬਾਅਦ ਕਿਸਾਨਾਂ ਦਾ ਗੁੱਸਾ ਜਿਹੜਾ ਆ ਕਾਫੀ ਦੇਖਣ ਨੂੰ ਮਿਲ ਸਕਦਾ, ਕਿਉਂਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਪਰਚੇ ਦਰਜ ਹੋਏ ਸੀ, ਉਸ ਤੋਂ ਬਾਅਦ ਵੀ ਕਿਸਾਨ ਕਾਫੀ ਗੁੱਸੇ ਦੇ ਵਿੱਚ ਸੀ। ਤਾਂ ਹੁਣ ਪਰਾਲੀ ਸਾੜਨ ਦੇ ਮਾਮਲੇ ਦੇ ਵਿੱਚ ਜਲੰਧਰ ਦਿਹਾਤੀ ਦੇ ਪੁਲਿਸ ਨੇ ਰਾਜਕੁਮਾਰ ਕਿਸਾਨ ਨਾਮ ਦੇ ਕਿਸਾਨ ਨੂੰ ਗ੍ਰਿਫਤਾਰ ਕਰ ਲਿਆ। ਆਖਰ ਕਦੋਂ ਤੱਕ ਇਸ ਕਿਸਾਨ ਦੀ ਗ੍ਰਿਫਤਾਰੀ ਤੋਂ ਬਾਅਦ ਹੁਣ ਕਿਸਾਨਾਂ ਦੇ ਬਿਆਨ ਆਉਂਦੇ ਨੇ, ਕਦੋਂ ਤੱਕ ਇਸ